ਸਰ ਜੀ, ਅਹ ਕਿਹੜੇ ਵਾਰਡ ਤੋਂ ਜਿੱਤ ਕੇ ਆਏ ਤੇ ਕਿਹੜੀ ਪਾਰਟੀ ਵੱਲੋਂ ਅੱਜ ਜਿੱਤ ਕਰਕੇ ਵਾਰਡ ਦੇ ਵਿੱਚ ਆਏ ਹੋ?
ਮੈਂ ਵਾਰਡ ਨੰਬਰ ਛਿਆਲੀ ਤੋਂ aam aadmi party ਤੋਂ ਅ, ਚੋਣ ਲੜਿਆ ਸੀਗਾ ਜੀ। ਜੋ ਪਾਰਟੀ ਨੇ ਮੈਨੂੰ ਮੇਰੇ ਤੇ ਵਿਸ਼ਵਾਸ ਕਰਕੇ ਟਿਕਟ ਦਿੱਤੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਵੀ ਕਰਦਾ। ਤੇ aam aadmi party ਤੋਂ ਚੋਣ ਲੜ ਕੇ ਅੱਜ ਆਪ ਦੇ ਸਾਰਿਆਂ ਸਾਹਮਣੇ ਲੋਕਾਂ ਦੇ ਫਤਵੇ ਨਾਲ ਅੱਜ aam aadmi party ਤੋਂ ਨੌ ਸੌ ਦਸ ਵੋਟਾਂ ਦੇ ਫਰਕ ਨਾਲ ਜਿਹੜਾ ਮੈਂ ਚੋਣ ਜਿੱਤਿਆ ਜੀ।
ਟੋਟਲ ਕਿੰਨੀ ਕੁ ਵੋਟ ਸੀ ਉਸ ਵਾਰਡ ਵਿੱਚ?
ਟੋਟਲ ਵੋਟ ਤਾਂ ਉੱਥੇ ਅੱਠ ਹਜ਼ਾਰ ਅਠਵੰਜਾ ਸੀ ਜੀ, ਜਿਹਦੇ ਵਿੱਚੋਂ ਛੱਬੀ ਸੌ ਛਪੰਜਾ ਸਤਵੰਜਾ ਵੋਟ ਪੋਲ ਹੋਈ ਸੀਗੀ ਔਰ ਮੈਨੂੰ ਸਤਾਰਾਂ ਸੌ ਸਮਥਿੰਗ ਵੋਟ ਵੋਟ ਪਈ ਹੈ, ਜਿਹਦਾ ਮੈਂ ਨੌ ਸੌ ਦਸ ਵੋਟਾਂ ਦੇ ਫਰਕ ਨਾਲ ਜਿੱਤਿਆ।
ਅਹ ਜਿੱਤ ਪਹਿਲੀ ਜਿੱਤ ਹੈ ਜਿਸ ਤਰ੍ਹਾਂ ਕਿ ਦੇਖੀ ਜਾ ਰਹੀ ਹੈ, ਤੇ ਕੰਮ ਕਿਹੜੇ ਕਿਹੜੇ ਕਰਵਾਏ ਜਾਣਗੇ ਤੇ ਆਪੋਜ਼ਿਟ ਕੌਣ ਖੜਾ ਹੋਇਆ?
ਪਹਿਲੀ ਜਿੱਤ ਜ਼ਿੰਦਗੀ 'ਚ ਬਹੁਤ ਮਹੱਤਵਪੂਰਨ ਹੁੰਦੀ ਹੈ। ਪਹਿਲੀ ਵਾਰ ਲੜਿਆ, ਦਿਲ 'ਚ ਮਾੜਾ ਡਰ ਵੀ ਸੀਗਾ, ਥੋੜਾ ਜਿਹਾ ਨਰਵਸ ਵੀ ਸੀ, ਬਟ ਇਹ ਹੈ ਜਿਸ ਤਰ੍ਹਾਂ ਤਿੰਨ ਸਾਲ ਤੋਂ ਐਮਐਲਏ ਜੀਤਪਾਲ ਸਿੰਘ ਕੋਹਲੀ ਦਾ ਸਾਡੇ ਤੇ ਆਸ਼ੀਰਵਾਦ ਰਿਹਾ, ਜਿਵੇਂ ਜਿਵੇਂ ਉਹਨਾਂ ਨੇ ਸ਼ਹਿਰ 'ਚ ਕੰਮ ਕਰਵਾਏ, ਸਾਡੇ ਤੋਂ ਵੀ ਕਰਵਾਏ, ਸਾਨੂੰ ਅੱਗੇ ਕਰ ਕਰਕੇ ਦੱਸਿਆ ਵੀ ਆਹ ਕੰਮ ਕਰਨਾ ਹੈ, ਉਹਨਾਂ ਕੰਮਾਂ ਕਰਕੇ ਲੋਕ ਸਾਡੇ ਤੇ ਭਰੋਸਾ ਕਰਨ ਲੱਗ ਗਏ, ਜੋ ਅੱਜ ਉਹਨਾਂ ਉਹਨਾਂ ਨੇ ਮੈਨੂੰ ਸਾਨੂੰ ਇਹ ਜਿੱਤ ਦਿੱਤੀ ਹੈ। ਸ਼ਹਿਰ ਦੇ ਕੰਮਾਂ ਵਿੱਚ ਸਭ ਤੋਂ ਵਧੀਆ ਤੁਹਾਨੂੰ ਮੈਂ ਦੱਸਿਆ ਵੀ ਇੱਕ ਤਾਂ ਵਾਟਰ ਸਪਲਾਈ ਦਾ ਜਿਹੜਾ ਸਿਸਟਮ ਆ, ਉਹ ਸਾਰਾ ਠੀਕ ਕੀਤਾ ਜਾਏਗਾ, ਵਧੀਆ ਸ਼ੁੱਧ ਪਾਣੀ ਲੋਕਾਂ ਨੂੰ ਪ੍ਰੋਵਾਈਡ ਕਰਾਇਆ ਜਾਏਗਾ ਔਰ ਅ, ਸਿਹਤ ਸੁਵਿਧਾਵਾਂ, ਅ, ਬੱਚਿਆਂ ਨੂੰ ਪੜ੍ਹਾਈਆਂ ਜਿਹੜੀ ਉਹ ਹੋਰ ਦਰੂ- ਸਾਫ਼ ਸੁਥਰੇ ਤਰੀਕੇ ਨਾਲ ਜਿਹੜੀ ਪੜ੍ਹਾਈ ਕਰਾਈ ਜਾਏਗੀ ਔਰ ਜਿਹੜੀ ਬੇਰੁਜ਼ਗਾਰੀ ਦੀ ਸਮੱਸਿਆ ਉਹ ਪੰਜਾਬ ਚੋਂ ਕੀ ਪਸ- ਅਸੀਂ ਕਹਿੰਦੇ ਪੰਜਾਬ ਚੋਂ ਪਟਿਆਲੇ ਸਭ ਤੋਂ ਖਤਮ ਕੀਤੀ ਜਾਏਗੀ। ਨਸ਼ੇ ਦੇ ਵਿਰੁੱਧ ਇੱਕ ਤਕੜੀ ਮੁਹਿੰਮ ਚਲਾਈ ਜਾਏਗੀ ਤਾਂ ਜੋ ਸਾਡੇ ਬੱਚੇ ਨਸ਼ੇ ਨੂੰ ਛੱਡ ਕੇ ਜਾਂ ਨਸ਼ੇ ਵੱਲ ਧਿਆਨ ਨਾ ਕਰਕੇ ਪੜ੍ਹਾਈਆਂ ਤੇ ਗੇਮਾਂ ਵੱਲ ਆਪਣਾ ਸਾਰਾ ਧਿਆਨ ਰੱਖਣ।
ਵਾਰਡ ਦੇ ਵਿੱਚ ਲਗਾਤਾਰ ਹੀ ਯੋਗਿੰਦਰ ਸਿੰਘ ਯੋਗੀ ਲਗਾਤਾਰ ਜਿੱਤੇ ਆ ਰਹੇ ਸੀ, ਅੱਜ ਤੁਹਾਨੂੰ ਕਦੋਂ ਦੇ ਦਿੱਤਾ, ਕਿਸ ਤਰ੍ਹਾਂ ਦੇਖ ਰਹੇ ਹੋ?
ਮੈਂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ੁਕਰਗੁਜ਼ਾਰ ਹਾਂ ਔਰ ਅੱਜ ਦੇਖੋ ਵਾਲਮੀਕੀ ਮਹਾਰਾਜ ਦੇ ਮੈਂ ਮੱਥਾ ਟੇਕ ਕੇ ਗਿਆ ਸੀ, ਇਹ ਲੋਕਾਂ ਦੇ ਵਿੱਚ ਮੱਥਾ ਟੇਕ ਕੇ ਗਿਆ ਸੀਗਾ। ਇਹਨਾਂ ਲੋਕਾਂ ਨੇ ਜਦੋਂ ਇਲੈਕਸ਼ਨ ਸ਼ੁਰੂ ਸੀ ਉਦੋਂ ਵੀ ਮੈਨੂੰ ਇਸੇ ਤਰ੍ਹਾਂ ਹਾਰ ਪਾ ਕੇ ਸਵਾਗਤ ਕੀਤਾ ਸੀ। ਅੱਜ ਮੈਂ ਜਿੱਤ ਕੇ ਨਾ ਚਾਹਿਆ, ਅੱਜ ਇਹਨਾਂ ਨੇ ਮੈਨੂੰ ਉਸ ਤਰ੍ਹਾਂ ਹੀ ਪਿਆਰ ਦਿੱਤਾ, ਮੇਰੇ ਨਾਲ ਮੇਰੀ ਖੁਸ਼ੀ ਸਾਂਝੀ ਕੀਤੀ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਔਰ ਮੈਂ ਭਗਵਾਨ ਸ੍ਰੀ ਵਾਲਮੀਕੀ ਮਹਾਰਾਜ ਦਾ ਵੀ ਬਹੁਤ ਧੰਨਵਾਦੀ ਹਾਂ। ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਇੱਕ ਬੰਦੇ ਨੂੰ ਜਿੱਤ ਮਿਲਦੀ ਹੈ ਨਾ, ਜ਼ਿੰਦਗੀ ਦੀ ਪਹਿਲੀ ਜਿੱਤ ਮਿਲਦੀ ਹੈ, ਉਹਨੂੰ ਮਤਲਬ ਲੋਕਾਂ ਸਾਹਮਣੇ ਪੇਸ਼ ਕਰਨਾ ਜਾਂ ਉਹਨੂੰ ਦੱਸਣਾ ਬਹੁਤ ਮੁਸ਼ਕਲ ਹੁੰਦਾ ਹੈ। ਜਜ਼ਬਾਤ ਬਸ ਬੰਦੇ ਦੇ ਅੰਦਰ ਹੀ ਹੁੰਦੇ ਨੇ ਜੀ। ਮੈਂ ਫਿਰ ਵੀ ਰੱਬ ਦਾ ਸ਼ੁਕਰਗੁਜ਼ਾਰ ਹਾਂ, ਬਹੁਤ ਸ਼ੁਕਰਗੁਜ਼ਾਰ, ਲੋਕਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਆਪਸੀ ਕਮਿਊਨੀਕੇਟ ਦੇ ਚਲਾ ਕੇ ਆਪਸ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਨੂੰ ਦੱਸ ਕੇ ਵੀ ਇਹਨੂੰ ਵੋਟ ਪਾਣੀ ਹੈ, ਮੈਨੂੰ ਇਹ ਵੋਟਾਂ ਪਾ ਕੇ ਜਿਤਾਇਆ।